ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਤਿਹਾਸ ਵਿਚਾਰ ਦੇ ਨਾਲ ਜੁੜਨਾ ਕਰੀਏ। ਜਿਸ ਤਰ੍ਹਾਂ ਆਪ ਜੀ ਨੇ ਕੱਲ੍ਹ ਦੀ ਵਿਚਾਰ ਦੇ ਵਿੱਚ ਜੋ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਇਤਿਹਾਸਕ ਵਿਚਾਰ ਦੇ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਰੋਧ ਦੇ ਦੇ ਵਿੱਚ ਪਹਾੜੀ ਰਾਜਿਆਂ ਨੇ ਅਤੇ ਮੁਗਲ ਸੈਨਾ ਨੇ ਮਿਲ ਕੇ ਔਰੰਗਜ਼ੇਬ ਨੂੰ ਚਿੱਠੀ ਲਿਖੀ ਭੜਕਾਇਆ, ਤਾਂ ਔਰੰਗਜ਼ੇਬ ਉਹ ਪੱਤਰ ਪੜ੍ਹ ਕੇ ਰੋਹ ਦੇ ਵਿੱਚ ਆ ਕੇ ਕਹਿਣ ਲੱਗਾ ਵੀ ਅੱਛਾ, ਇਸ ਸੰਨਿਆਸੀ ਦੀ ਇਹ ਮਜਾਲ ਕਿ ਸੱਚਾ ਪਾਤਸ਼ਾਹ ਬਣਿਆ ਫਿਰਦਾ, ਜਿਵੇਂ ਮਾਂ ਬਦੌਲਤ ਝੂਠੇ ਬਾਦਸ਼ਾਹ ਹਨ। ਸਮਝ ਲੈਂਦੇ ਹਾਂ ਇਸ ਦੇ ਨਾਲ। ਉਹ ਖਿੱਝ ਕੇ ਸੋਚਣ ਲੱਗਾ ਔਰੰਗਜ਼ੇਬ, ਤਾਂ ਉਸਨੇ ਆਪਣੇ ਦਿੱਲੀ ਦੇ ਸੂਬੇਦਾਰ ਨੂੰ ਹੁਕਮ ਭੇਜ ਕੇ ਇੱਕ ਭਾਰੀ ਫੌਜ ਗੁਰੂ ਜੀ ਦੇ ਵਿਰੁੱਧ ਚੜ੍ਹਾ ਕੇ ਭੇਜੀ। ਨਾਲ ਹੀ ਸਰਹਿੰਦ ਤੇ ਲਾਹੌਰ ਦੇ ਸੂਬੇਦਾਰਾਂ ਨੂੰ ਆਪਣੀਆਂ ਆਪਣੀਆਂ ਫੌਜਾਂ ਲੈ ਕੇ ਆਨੰਦਪੁਰ ਸਾਹਿਬ ਤੇ ਚੜ੍ਹਨ ਦਾ ਹੁਕਮ ਦਿੱਤਾ। ਬਾਈ ਧਾਰ ਦੇ ਪਹਾੜੀ ਰਾਜੇ ਵੀ ਆਪਣੀਆਂ ਫੌਜਾਂ ਲੈ ਕੇ ਮੁਗਲ ਲਸ਼ਕਰ ਦੇ ਨਾਲ ਆ ਸ਼ਾਮਲ ਹੋਏ ਤੇ ਇਵੇਂ ਆਨੰਦਪੁਰ ਸਾਹਿਬ ਦਾ ਇਤਿਹਾਸਕ ਯੁੱਧ ਸ਼ੁਰੂ ਹੋਇਆ। ਇਹ ਯੁੱਧ ਸੰਸਾਰ ਦੇ ਸੈਨਿਕ ਇਤਿਹਾਸ ਦੀ ਇੱਕ ਅਦੁੱਤੀ ਘਟਨਾ ਹੈ। ਇਸ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਿੱਲੀ, ਲਾਹੌਰ ਤੇ ਸਰਹਿੰਦ ਦੀਆਂ ਸ਼ਾਹੀ ਫੌਜਾਂ ਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਦੀਆਂ ਸੈਨਾਵਾਂ ਦੀ ਮਿਲਵੀਂ ਤਾਕਤ ਦਾ ਅਦੁੱਤੀ ਵੀਰਤਾ ਨਾਲ ਸਾਹਮਣਾ ਕਰਦੇ ਰਹੇ। ਮੁਗਲ ਤੇ ਪਹਾੜੀ ਫੌਜਾਂ ਸੱਤ ਮਹੀਨੇ ਆਨੰਦਪੁਰ ਸਾਹਿਬ ਦਾ ਘੇਰਾ ਘੱਤ ਕੇ ਬੈਠੀਆਂ ਰਹੀਆਂ। ਉਹਨਾਂ ਨੇ ਕਿਲੇ ਦੀ ਮੁਕੰਮਲ ਨਾਕਾਬੰਦੀ ਕਰ ਛੱਡੀ। ਖਾਣ ਪੀਣ ਦਾ ਭੋਰਾ ਭਰ ਸਮਾਨ ਵੀ ਕਿਲੇ ਦੇ ਅੰਦਰ ਨਾ ਜਾਣ ਦਿੱਤਾ। ਪਰ ਉਹ ਕਿਲੇ ਦੇ ਅੰਦਰ ਘਿਰੇ ਹੋਏ ਸਿੰਘਾਂ ਦੇ ਹੌਸਲੇ ਤੋੜਨ ਤੇ ਉਹਨਾਂ ਨੂੰ ਹਥਿਆਰ ਸੁੱਟਣ ਤੇ ਮਜਬੂਰ ਨਾ ਕਰ ਸਕੇ। ਕਿਲੇ ਵਿੱਚ ਘਿਰੇ ਸਿੰਘ ਸੂਰਮੇ ਭੁੱਖੇ ਸ਼ੇਰਾਂ ਵਾਂਗ ਲੜਦੇ ਰਹੇ। ਆਨੰਦਪੁਰ ਸਾਹਿਬ ਦੇ ਘੇਰੇ ਨੂੰ ਸੱਤ ਮਹੀਨੇ ਗੁਜ਼ਰ ਜਾਣ ਤੇ ਵੀ ਕਿਲੇ ਵਿੱਚ ਘਿਰੇ ਸਿੰਘਾਂ ਦੇ ਹਥਿਆਰ ਨਾ ਸੁੱਟਣ ਕਰਕੇ ਮੁਗਲ ਸਿਪਾਹ ਸਲਾਰ ਬੜੀ ਮੁਸ਼ਕਲ ਵਿੱਚ ਫਸੇ ਹੋਏ ਸਨ। ਦੱਖਣ ਤੋਂ ਬਾਦਸ਼ਾਹ ਔਰੰਗਜ਼ੇਬ ਵੱਲੋਂ ਝਾੜਾਂ ਪਈਆਂ ਪੈ ਰਹੀਆਂ ਸਨ ਕਿ ਇੰਨੇ ਭਾਰੇ ਲਸ਼ਕਰ ਤੇ ਬੇਓੜਕ ਵਸੀਲਿਆਂ ਦੇ ਹੁੰਦਿਆਂ ਤੁਹਾਡੇ ਕੋਲੋਂ ਇੱਕ ਛੋਟਾ ਜਿਹਾ ਕਿਲੇ ਨੂੰ ਤੁਸੀਂ ਫਤਿਹ ਨਹੀਂ ਕਰ ਸਕਦੇ। ਫੌਜਦਾਰ ਝਈਆਂ ਲੈ ਲੈ ਕੇ ਕਿਲੇ ਦੇ ਉੱਤੇ ਹਮਲੇ ਕਰਦੇ, ਪਰ ਅੱਗੋਂ ਸਿੰਘਾਂ ਵੱਲੋਂ ਉਹ ਮਾਰ ਪੈਂਦੀ ਕਿ ਘਬਰਾ ਕੇ ਪਿਛਾਂਹ ਹਟਣ ਨੂੰ ਜਗ੍ਹਾ ਨਾ ਮਿਲਦੀ। ਉੱਤੋਂ ਗੁਰੂ ਸਾਹਿਬ ਦੇ ਤੀਰ ਕਹਿਰ ਢਾਉਂਦੇ, ਉਹ ਚੁਣ ਚੁਣ ਕੇ ਮੁਗਲ ਸਰਦਾਰਾਂ ਦੇ ਨਿਸ਼ਾਨੇ ਬੰਨ੍ਹਦੇ ਤੇ ਤੀਰਾਂ ਨਾਲ ਫੁੰਡ ਕੇ ਪਟਕਾ ਮਾਰਦੇ ਉਹਨਾਂ ਨੂੰ। ਮੁਗਲ ਸੈਨਾ ਵਿੱਚ ਇਹ ਗੱਲ ਧੂਮ ਗਈ, ਸਾਰੇ ਫੈਲ ਗਈ ਕਿ ਗੁਰੂ ਗੋਬਿੰਦ ਸਿੰਘ ਕਰਾਮਾਤੀ ਸ਼ਕਤੀਆਂ ਦੇ ਮਾਲਕ ਹਨ, ਉਹ ਖੁਦਾ ਦੇ ਪੈਗੰਬਰ ਹਨ, ਉਹਨਾਂ ਨੂੰ ਕੋਈ ਹਾਰ ਨਹੀਂ ਦੇ ਸਕਦਾ। ਇਸ ਗੱਲ ਨਾਲ ਮੁਗਲ ਫੌਜਾਂ ਵਿੱਚ ਹੋਰ ਘਬਰਾਹਟ ਤੇ ਬੇਦਿਲੀ ਫੈਲਣ ਲੱਗੀ। ਦਿਨ ਭਰ ਕਿਲੇ ਦੇ ਸਾਹਮਣੇ ਯੁੱਧ ਹੁੰਦਾ, ਸੰਧਿਆ ਵੇਲੇ ਲੜਾਈ ਬੰਦ ਬੰਦ ਕੀਤੀ ਜਾਂਦੀ ਤੇ ਦੋਹਾਂ ਪਾਸਿਆਂ ਦੇ ਸੈਨਿਕ ਆਪਣੇ ਆਪਣੇ ਜ਼ਖਮੀ ਜਾਂ ਸ਼ਹੀਦ ਸਾਥੀਆਂ ਨੂੰ ਸੰਭਾਲਣ ਲਈ ਨਿਕਲਦੇ। ਸਿੰਘਾਂ ਵਿੱਚ ਇੱਕ ਭਾਈ ਕਨ੍ਹਈਆ ਦਾ ਨਾਮ ਆਉਂਦਾ ਹੈ ਤੇ ਉਹ ਸਿੱਖ ਸੀ ਤੇ ਉਹ ਮੋਢੇ ਤੇ ਪਾਣੀ ਦੀ ਮਸ਼ਕ ਰੱਖੀ ਮੈਦਾਨ ਦੇ ਵਿੱਚ ਡਿੱਗੇ ਪਏ ਜ਼ਖਮੀਆਂ ਨੂੰ ਪਾਣੀ ਪਿਲਾਇਆ ਕਰਦਾ, ਨਾਲੇ ਉਹਨਾਂ ਦੀ ਮਰ੍ਹਮ ਪੱਟੀ ਵੀ ਕਰ ਦਿੰਦਾ। ਇੱਕ ਦਿਨ ਸਿੱਖਾਂ ਨੇ ਗੁਰੂ ਜੀ ਪਾਸ ਭਾਈ ਕਨ੍ਹਈਆ ਦੇ ਵਿਰੁੱਧ ਸ਼ਿਕਾਇਤ ਕੀਤੀ। ਕਹਿਣ ਲੱਗੇ, ਹਜ਼ੂਰ, ਭਾਈ ਕਨ੍ਹਈਆ ਦੁਸ਼ਮਣਾਂ ਦੀ ਮਦਦ ਕਰਦੇ ਹਨ। ਤਾਂ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਉਹ ਕਿਵੇਂ? ਤਾਂ ਕਹਿਣ ਕਹਿਣ ਲੱਗੇ, ਉਹ ਆਪਣੇ ਪਾਸੇ ਦੇ ਜ਼ਖਮੀਆਂ ਦੇ ਨਾਲ ਨਾਲ ਦੁਸ਼ਮਣਾਂ ਦੇ ਘਾਇਲ ਸਿਪਾਹੀਆਂ ਨੂੰ ਵੀ ਪਾਣੀ ਪਿਲਾਉਂਦੇ ਤੇ ਉਹਨਾਂ ਨੂੰ ਮਰ੍ਹਮ ਪੱਟੀ ਕਰਦੇ ਹਨ।
ਉਹ ਰਾਜੀ ਹੋ ਕੇ ਫਿਰ ਸਾਡੇ ਤੇ ਆ ਟੁਰਦੇ ਹਨ। ਗੁਰੂ ਜੀ ਨੇ ਭਾਈ ਕਨ੍ਹਈਆ ਤੋਂ ਪੁੱਛਿਆ, ਕਹਿਣ ਲੱਗੇ, ਕਿਉਂ ਭਾਈ ਕਨ੍ਹਈਆ, ਇਹ ਸ਼ਿਕਾਇਤ ਠੀਕ ਹੈ ਜੋ ਸਿੱਖ ਕਰ ਰਹੇ ਹਨ? ਭਾਈ ਕਨ੍ਹਈਆ ਹੱਥ ਜੋੜ ਕੇ ਖੜਾ ਹੋ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਨਾਮ ਦੀ ਖੁਮਾਰੀ ਭਰੀ ਸੀ। ਨਿਮਰ ਭਾਵ ਨਾਲ ਬੋਲਿਆ, ਸਾਹਿਬ ਜੀਓ, ਮੈਨੂੰ ਪਤਾ ਨਹੀਂ ਲੱਗਦਾ ਕਿ ਦੁਸ਼ਮਣ ਕੌਣ ਹੈ ਤੇ ਦੋਸਤ ਕੌਣ ਹੈ। ਮੈਨੂੰ ਤਾਂ ਹਰ ਜੀਵ ਦੇ ਵਿੱਚ ਆਪ ਦਾ ਰੂਪ ਵਿਖਾਈ ਦਿੰਦਾ ਹੈ। ਸਾਹਿਬ ਜੀ, ਇਹ ਉੱਤਰ ਸੁਣ ਕੇ ਸਤਿਗੁਰ ਪਾਤਸ਼ਾਹ ਬੜੇ ਪ੍ਰਸੰਨ ਹੋਏ। ਪਿਆਰ ਨਾਲ ਭਾਈ ਕਨ੍ਹਈਆ ਜੀ ਦੀ ਪਿੱਠ ਥਾਪੜ ਕੇ ਕਹਿਣ ਲੱਗੇ, ਭਾਈ ਜੀ, ਤੁਸੀਂ ਧੰਨ ਹੋ, ਤੁਸੀਂ ਸੱਚ ਨੂੰ ਪਾ ਲਿਆ ਹੈ। ਅਕਾਲ ਪੁਰਖ ਤੁਹਾਡਾ ਸੇਵਾ ਵਰਤ ਇਸੇ ਤਰ੍ਹਾਂ ਨਿਭਾਈ ਜਾਏ। ਫਿਰ ਹਜ਼ੂਰ ਨੇ ਸਿੰਘਾਂ ਵੱਲ ਤੱਕ ਕੇ ਫਰਮਾਇਆ, ਸਤਿਗੁਰੂ ਪਾਤਸ਼ਾਹ ਨੇ ਕਹਿਣ ਲੱਗੇ, ਭਾਈ ਕਨ੍ਹਈਆ ਨੇ ਮਾਨਵ ਪ੍ਰੇਮ ਦੀ ਅਤੀ ਉੱਤਮ ਮਿਸਾਲ ਕਾਇਮ ਕੀਤੀ ਹੈ। ਹਰ ਸਿੰਘ ਦਾ ਫਰਜ਼ ਹੈ ਕਿ ਦੀਨਾਂ, ਦੁਖੀਆਂ, ਘਾਇਲਾਂ ਆਦਿ ਦੀ ਸੇਵਾ ਕਰੇ, ਉਹ ਭਾਵੇਂ ਮਿੱਤਰ ਹੋਣ ਤੇ ਭਾਵੇਂ ਸ਼ਤਰੂ। ਤਾਂ ਉਧਰ ਮੁਗਲ ਸੈਨਾਪਤੀ ਬੜੇ ਔਖੇ ਹੋ ਰਹੇ ਸਨ। ਅਨੰਦਪੁਰ ਦੇ ਕਿਲੇ ਨੂੰ ਘੇਰਾ ਪਾਇਆ ਤਕਰੀਬਨ ਸੱਤਾਂ ਮਹੀਨਿਆਂ ਤੋਂ ਉੱਪਰ ਸਮਾਂ ਹੋ ਚੁੱਕਿਆ ਸੀ। ਇਸ ਦੌਰਾਨ ਵਿੱਚ ਉਹਨਾਂ ਨੇ ਅੰਨ ਦਾ ਇੱਕ ਵੀ ਦਾਣਾ ਜਾਂ ਪਾਣੀ ਪਾਣੀ ਦਾ ਇੱਕ ਤੁਪਕਾ ਵੀ ਕਿਲੇ ਦੇ ਅੰਦਰ ਨਹੀਂ ਸੀ ਜਾਣ ਦਿੱਤਾ। ਕਿਲੇ ਵਿੱਚ ਅੰਨ ਪਾਣੀ ਦਾ ਇੰਨਾ ਵੱਡਾ ਭੰਡਾਰ ਵੀ ਨਹੀਂ ਸੀ ਹੋ ਸਕਦਾ। ਫਿਰ ਕਿਲੇ ਵਿੱਚ ਘਿਰੇ ਹੋਏ ਸਿੰਘ ਕਿਵੇਂ ਗੁਜ਼ਾਰਾ ਕਰ ਰਹੇ ਹਨ? ਇਹ ਗੱਲ ਉਹਨਾਂ ਦੀ ਸਮਝ ਦੇ ਵਿੱਚ, ਮੁਗਲਾਂ ਦੇ ਤੇ ਉਹਨਾਂ ਰਾਜਿਆਂ ਦੀ ਸਮਝ ਦੇ ਵਿੱਚ ਨਹੀਂ ਸੀ ਆ ਰਹੀ। ਹਰ ਨਵੀਂ ਸਵੇਰ ਇਹ ਆਸ ਲੈ ਕੇ ਜਾਗਦੇ ਕਿ ਅੱਜ ਗੁਰੂ ਹਥਿਆਰ ਸੁੱਟ ਦੇਵੇਗਾ, ਅੱਜ ਕਿਲੇ ਦੇ ਅੰਦਰ ਘਿਰੇ ਸਿੰਘ ਜੰਗਬੰਦੀ ਦੀ ਦਰਖਾਸਤ ਕਰਨਗੇ।
ਪਰ ਉਹਨਾਂ ਦੀ ਇਹ ਆਸ ਪੂਰੀ ਨਾ ਹੁੰਦੀ। ਸਿੰਘ ਸਗੋਂ ਵਧੇ ਚੜੇ ਜੋਸ਼ ਦੇ ਨਾਲ ਲੜਦੇ, ਭੁੱਖੇ ਸ਼ੇਰਾਂ ਵਾਂਗ ਉਹਨਾਂ ਦੇ ਟੁੱਟ ਟੁੱਟ ਪੈਂਦੇ ਵੈਰੀਆਂ ਤੇ। ਮੁਗਲਾਂ ਨੂੰ ਯਕੀਨ ਹੁੰਦਾ ਗਿਆ ਕਿ ਗੁਰੂ ਗੋਬਿੰਦ ਸਿੰਘ ਕੋਲ ਸੱਚਮੁੱਚ ਹੀ ਕਰਾਮਾਤੀ ਸ਼ਕਤੀਆਂ ਹਨ, ਸੱਚਮੁੱਚ ਜਾਦੂ ਹੈ, ਸੱਚਮੁੱਚ ਉਹ ਅੱਲਾ ਦੇ ਪੈਗੰਬਰ ਹਨ। ਉਹਨਾਂ ਨੂੰ ਹਾਰ ਦੇਣੀ ਮਨੁੱਖੀ ਤਾਕਤ ਤੋਂ ਬਾਹਰ ਹੈ। ਹੁਣ ਉਹ ਸੋਚਣ ਲੱਗੇ ਕਿ ਜੇਕਰ ਫੌਜੀ ਤਾਕਤ ਨਾਲ ਗੁਰੂ ਨੂੰ ਜਿੱਤਿਆ ਨਹੀਂ ਜਾ ਸਕਦਾ, ਤਾਂ ਕੋਈ ਰਾਜਨੀਤਿਕ ਚਾਲ ਚੱਲ ਕੇ ਵੇਖਿਆ ਜਾਵੇ। ਗੁਰੂ ਤਾਂ ਸਿੱਧਾ ਸਾਦਾ ਸੰਨਿਆਸੀ ਹੈ, ਸੰਤ ਹੈ, ਉਹ ਰਾਜਨੀਤਿਕ ਚਾਲਬਾਜ਼ੀਆਂ ਕਿੱਥੋਂ ਸਮਝਣਗੇ? ਉਹਨਾਂ ਨੇ ਸੋਚਿਆ, ਰਾਜਿਆਂ ਨੇ ਤੇ ਬਾਈ ਧਾਰ ਦੇ ਰਾਜੇ ਤੇ ਮੁਗਲਾਂ ਨੇ ਇਹ ਵਿਚਾਰਾਂ ਕਰ ਰਹੇ ਹਨ ਤੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਉਹਨਾਂ ਨੇ ਗੁਰੂ ਸਾਹਿਬ ਨੂੰ ਸੁਨੇਹਾ ਘੱਲਿਆ ਕਿ ਜੇਕਰ ਤੁਸੀਂ ਆਨੰਦਪੁਰ ਸਾਹਿਬ ਦਾ ਕਿਲਾ ਖਾਲੀ ਕਰਕੇ ਚਲੇ ਜਾਓ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ, ਸਾਡੀ ਫੌਜ ਤੁਹਾਡਾ ਰਾਹ ਨਹੀਂ ਰੋਕੇਗੀ। ਅਸੀਂ ਕੇਵਲ ਬਾਦਸ਼ਾਹ ਦੀਆਂ, ਔਰੰਗਜ਼ੇਬ ਬਾਦਸ਼ਾਹ ਦੀਆਂ ਨਜ਼ਰਾਂ ਦੇ ਵਿੱਚ ਸੱਚੇ ਹੋਣਾ ਚਾਹੁੰਦੇ ਹਾਂ ਕਿ ਅਸੀਂ ਆਨੰਦਪੁਰ ਤੇ ਫਤਿਹ ਪਾ ਲਈ ਹੈ। ਐਵੇਂ ਵਿਅਰਥ ਵਿੱਚ ਸਿਪਾਹੀਆਂ ਦਾ ਲਹੂ ਕਿਉਂ ਡੋਲਿਆ ਜਾਵੇ? ਕੁਝ ਸਮਾਂ ਪਾ ਕੇ ਤੁਸੀਂ ਮੁੜ ਆਨੰਦਪੁਰ ਪਰਤ ਆਉਣਾ। ਤੇ ਮੁਗਲ ਸੈਨਾਪਤੀਆਂ ਨੇ ਆਪਣੇ ਵਾਅਦੇ ਦਾ ਯਕੀਨ ਦਿਵਾਉਣ ਲਈ ਕੁਰਾਨ ਦੀਆਂ ਕਸਮਾਂ ਖਾਧੀਆਂ ਤੇ ਉਹਨਾਂ ਦੇ ਸਾਥੀ ਪਹਾੜੀ ਰਾਜਿਆਂ ਨੇ ਆਪਣੇ ਵਚਨ ਦਾ ਭਰੋਸਾ ਦਿਵਾਉਣ ਲਈ ਗੀਤਾ ਦੀਆਂ ਸਹੁੰਆਂ ਖਾਧੀਆਂ। ਕਈ ਇਤਿਹਾਸਕਾਰ ਇਹ ਵੀ ਲਿਖਦੇ ਵੀ ਗਊ ਬਣਾ ਕੇ ਆਟੇ ਦੀ ਉਹਦੀਆਂ ਸਹੁੰਆਂ ਖਾਧੀਆਂ। ਪਰ ਗੁਰੂ ਜੀ ਕੇਵਲ ਕੁਸ਼ਲ ਸੈਨਾਪਤੀ ਹੀ ਨਹੀਂ ਸਨ, ਉਹ ਰਾਜਨੀਤਿਕ ਰਾਜਨੀਤੀ ਦੇ ਦੂਰ ਦ੍ਰਿਸ਼ਟਾ ਵੀ ਸਨ। ਬੜੀ ਦੂਰ ਦ੍ਰਿਸ਼ਟੀ ਸੀ ਰਾਜਨੀਤਿਕ ਵੀ ਉਹਨਾਂ ਦੀ। ਉਹ ਝੱਟ ਭਾਂਪ ਗਏ, ਸਮਝ ਗਏ ਕਿ ਯੁੱਧ ਅਤੇ ਘੇਰੇ ਰਾਹੀਂ ਜਿੱਤ ਹੁੰਦੀ ਨਾ ਵੇਖ ਕੇ ਦੁਸ਼ਮਣ ਹੁਣ ਧੋਖੇ ਤੇ ਫਰੇਬ ਤੋਂ ਕੰਮ ਲੈਣਾ ਚਾਹੁੰਦਾ ਹੈ। ਉਹਦੀ ਚਾਲ ਇਹ ਹੈ ਕਿ ਅਸੀਂ ਆਪਣਾ ਮਜ਼ਬੂਤ ਗੜ੍ਹ ਛੱਡ ਕੇ ਬਾਹਰ ਨਿਕਲੀਏ ਤੇ ਉਹ ਸਾਨੂੰ ਘੇਰ ਲਵੇ। ਉਹਨਾਂ ਨੇ ਦੁਸ਼ਮਣ ਦੀ ਬੇਨਤੀ ਮੰਨਣ ਤੋਂ ਨਾ ਕਰ ਦਿੱਤੀ ਸਤਿਗੁਰੂ ਪਾਤਸ਼ਾਹ ਨੇ।
ਪਰ ਦੂਜੇ ਪਾਸੇ ਕਿਲੇ ਵਿੱਚ ਅੰਨ ਦਾਣਾ ਕਈ ਦਿਨਾਂ ਤੋਂ ਮੁੱਕ ਚੁੱਕਾ ਸੀ। ਲੰਗਰ ਕਈ ਦਿਨਾਂ ਤੋਂ ਮਸਤਾਨੇ ਪਏ ਸਨ। ਕਿਲੇ ਅੰਦਰਲੇ ਸਿੱਖ ਕਈ ਦਿਨਾਂ ਤੋਂ ਭੁੱਖੇ ਸਨ। ਉਹਨਾਂ ਦੀ ਬਹੁਤੀ ਸੰਖਿਆ ਗੁਰੂ ਜੀ ਉੱਤੇ ਪੂਰੀ ਸ਼ਰਧਾ ਰੱਖ ਕੇ ਬੈਠੀ ਸੀ ਤੇ ਧਰਮ ਦੀ ਖਾਤਰ ਜਾਨਾਂ ਵਾਰ ਦੇਣ ਤੇ ਦ੍ਰਿੜ ਸੀ। ਪਰ ਕੁਝ ਸਿੱਖ ਅਜਿਹੇ ਵੀ ਸਨ ਜਿਨ੍ਹਾਂ ਦੇ ਹਿਰਦੇ ਡੋਲ ਗਏ ਸਨ, ਜਿਹੜੇ ਇਸ ਲੰਮੇ ਯੁੱਧ ਤੇ ਲੰਮੇ ਫਾਕਿਆਂ ਤੋਂ ਘਬਰਾ ਉੱਠੇ ਸਨ, ਜਿਨ੍ਹਾਂ ਨੂੰ ਧਰਮ ਦੀ ਖਾਤਰ ਸ਼ਹੀਦੀ ਪਾਉਣ ਨਾਲੋਂ ਆਪਣੀਆਂ ਜਾਨਾਂ ਪਿਆਰੀਆਂ ਲੱਗਣ ਲੱਗ ਪਈਆਂ ਸਨ। ਉਹਨਾਂ ਸਿੱਖਾਂ ਨੇ ਗੁਰੂ ਜੀ ਤੇ ਜ਼ੋਰ ਪਾਇਆ ਕਿ ਉਹ ਮੁਗਲਾਂ ਦੀ ਇਸ ਗੱਲ ਨੂੰ ਮੰਨ ਲੈਣ ਤੇ ਫਾਇਦਾ ਉਠਾ ਕੇ ਅਨੰਦਪੁਰ ਤੋਂ ਨਿਕਲ ਚੱਲਣ। ਪਰ ਗੁਰੂ ਜੀ ਨਾ ਮੰਨੇ। ਗੁਰੂ ਜੀ ਮੁਗਲਾਂ ਦੀ ਮਕਾਰੀ ਨੂੰ ਜਾਣਦੇ ਸਨ ਵੀ ਉਹ ਝੂਠੀਆਂ ਸੌਹਾਂ ਖਾ ਰਹੇ ਹਨ। ਪਰ ਜਿਹੜੇ ਡੋਲੇ ਹੋਏ ਸਿੱਖ ਫਿਰ ਵੀ ਨਿਕਲ ਚੱਲਣ ਤੇ ਜ਼ੋਰ ਦੇਈ ਜਾਂਦੇ, ਤਾਂ ਜਦ ਜ਼ਿਆਦਾ ਜ਼ੋਰ ਪਾਉਣ ਲੱਗੇ ਤਾਂ ਸਤਿਗੁਰ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ, ਜੇ ਤੁਸੀਂ ਸਾਥੋਂ ਬੇਮੁਖ ਹੋ ਕੇ ਜਾਣਾ ਚਾਹੁੰਦੇ ਹੋ ਤਾਂ ਸਾਨੂੰ ਬੇਦਾਵਾ ਲਿਖ ਕੇ ਦੇ ਜਾਵੋ ਕਿ ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਇਹ ਬੇਦਾਵਾ ਲਿਖ ਕੇ ਦੇ ਜਾਓ ਤੇ ਜਾਓ। ਨਾਸ਼ਵਾਨ ਸਰੀਰਾਂ ਦੇ ਮੋਹ ਦੇ ਵਿੱਚ ਫਸੇ ਹੋਏ ਉਹਨਾਂ ਸਿੱਖਾਂ ਨੇ ਗੁਰੂ ਜੀ ਨੂੰ ਬੇਦਾਵਾ ਲਿਖ ਦਿੱਤਾ ਤੇ ਗੁਰੂ ਜੀ ਨੂੰ ਅਤੇ ਆਪਣੇ ਸਾਥੀ ਸਿੰਘਾਂ ਨੂੰ ਛੱਡ ਕੇ ਅਨੰਦਪੁਰ ਤੋਂ ਨਿਕਲ ਗਏ। ਇਸ ਤਰ੍ਹਾਂ ਕੁਝ ਕੁ ਦਿਨ ਹੋਰ ਬੀਤ ਗਏ, ਕੁਝ ਦਿਨ ਹੋਰ ਯੁੱਧ ਚੱਲਦਾ ਰਿਹਾ। ਭਾਵੇਂ ਗੁਰੂ ਜੀ ਅਤੇ ਸਿੰਘ ਪੂਰੀ ਦ੍ਰਿੜਤਾ ਨਾਲ ਡਟੇ ਹੋਏ ਸਨ, ਪਰ ਭੁੱਖੇ ਸ਼ੇਰ ਵੀ ਆਖਰ ਕਦ ਤੱਕ ਲੜਦੇ। ਸਿੱਖਾਂ ਨੂੰ ਆਪਣੀਆਂ ਜਾਨਾਂ ਦੀ ਤਾਂ ਪਰਵਾਹ ਨਹੀਂ ਸੀ, ਪਰ ਉਹ ਚਾਹੁੰਦੇ ਸਨ ਕਿ ਗੁਰੂ ਜੀ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਲੈ ਕੇ ਕਿਸੇ ਸੁਰੱਖਿਅਤ ਸਥਾਨ ਵੱਲ ਨਿਕਲ ਜਾਣ, ਮਗਰੋਂ ਬੇਫਿਕਰ ਹੋ ਕੇ ਕਿਲੇ ਤੋਂ ਬਾਹਰ ਨਿਕਲ ਕੇ ਮੁਗਲਾਂ ਨਾਲ ਲੜਦੇ ਸ਼ਹੀਦੀਆਂ ਪਾ ਜਾਣਗੇ।
ਕੋਈ ਸਿੱਖ ਜਾਨ ਰਹਿੰਦਿਆਂ ਮੈਦਾਨ ਚੋਂ ਨਹੀਂ ਹਟੇਗਾ ਤੇ ਆਪ ਜੀ ਦੇ ਪਵਿੱਤਰ ਨਾਮ ਨੂੰ ਵੱਟਾ ਨਹੀਂ ਲਾਵੇਗਾ। ਉਹਨਾਂ ਨੇ ਗੁਰੂ ਜੀ ਨੂੰ ਭਰੋਸਾ ਦਵਾਇਆ, ਉਹ ਸਿੱਖਾਂ ਨੇ ਜਿਹੜੇ ਉੱਥੇ ਰਹੇ ਸਨ। ਤਾਂ ਗੁਰੂ ਜੀ ਦੀਆਂ ਅੱਖਾਂ ਦੇ ਵਿੱਚ ਪਿਆਰ ਨਾਲ ਪਿਆਰ ਦੇ ਜਲ ਵਹਿ ਤੁਰਿਆ। ਗੁਰੂ ਜੀ ਦੀਆਂ ਅੱਖਾਂ ਦੇ ਵਿੱਚ ਪਿਆਰ ਨਾਲ ਅੱਖਾਂ ਸੇਜਲ ਹੋ ਗਈਆਂ। ਇਹ ਪਿਆਰ ਦੇ ਆਂਸੂ ਸਨ। ਇੱਕ ਉਹ ਵੀ ਸਿੱਖ ਸਨ ਜਿਹੜੇ ਆਪਣੀਆਂ ਜਾਨਾਂ ਨੂੰ ਵੱਡਾ ਜਾਣ ਕੇ ਆਪਣੇ ਗੁਰੂ ਦਾ ਸਾਥ ਛੱਡ ਗਏ ਸਨ, ਤੇ ਇੱਕ ਇਹ ਸਿੱਖ ਹਨ ਜਿਹੜੇ ਆਪਣੇ ਗੁਰੂ ਤੇ ਗੁਰੂ ਪਰਿਵਾਰ ਦੀ ਰੱਖਿਆ ਖਾਤਰ ਆਪਣੀਆਂ ਜਾਨਾਂ ਦੀ ਬਲੀ ਦੇਣ ਤੇ ਤਤਪਰ ਹਨ। ਅਜਿਹੇ ਵਫਾਦਾਰ ਤੇ ਜਾਨ ਵਾਰੂ ਸਾਥੀ ਬਲੀ ਤੇ ਚਾੜ੍ਹਨ ਲਈ ਨਹੀਂ ਹੁੰਦੇ। ਗੁਰੂ ਜੀ ਨੇ ਫਿਰ ਇਹ ਨਿਸ਼ਚਾ ਕਰ ਲਿਆ ਕਿ ਉਹ ਅਨੰਦਪੁਰ ਤੋਂ ਸਿੱਖਾਂ ਸਮੇਤ ਨਿਕਲ ਚੱਲਣਗੇ। ਇੱਕ ਕਾਲੀ ਬੋਲੀ ਰਾਤ ਨੂੰ ਜਦੋਂ ਬੱਦਲ ਗਰਜ ਰਹੇ ਸਨ ਤੇ ਝੱਖੜ ਝੁੱਲਿਆ ਹੋਇਆ ਸੀ, ਗੁਰੂ ਜੀ ਆਪਣਾ ਸਾਰਾ ਮਾਲ ਧਨ ਤੇ ਅਮੁੱਲਾ ਸਾਹਿਤ ਘੋੜਿਆਂ ਦੇ ਉੱਤੇ ਲੱਦ ਕੇ ਸਾਰੇ ਸਿੰਘਾਂ ਸਣੇ ਕਿਲੇ ਚੋਂ ਨਿਕਲ ਤੁਰੇ। ਮੁਗਲ ਫੌਜ ਬੇਖਬਰ ਸੁੱਤੀ ਪਈ ਸੀ, ਪਰ ਗੁਰੂ ਜੀ ਨੂੰ ਚੋਰੀ ਚੋਰੀ ਨਿਕਲ ਕੇ ਜਾਣਾ ਮਨਜ਼ੂਰ ਨਹੀਂ ਸੀ। ਮੁਗਲਾਂ ਦੇ ਤੰਬੂਆਂ ਦੇ ਕੋਲੋਂ ਲੰਘਦਿਆਂ ਹੋਇਆਂ ਸਤਿਗੁਰ ਪਾਤਸ਼ਾਹ ਨੇ ਜ਼ੋਰ ਦੀ ਲਲਕਾਰਾ ਮਾਰਿਆ, ਕਹਿਣ ਲੱਗੇ, ਗੁਰੂ ਨਿਕਲ ਚੱਲਿਆ ਜੇ, ਹਿੰਮਤ ਹੈ ਤਾਂ ਰੋਕ ਲਵੋ। ਤੇ ਇਸ ਲਲਕਾਰ ਦੇ ਨਾਲ ਅਨੋਖਾ ਤਮਾਸ਼ਾ ਬਣਿਆ। ਮੁਗਲ ਸੈਨਾ ਘਬਰਾ ਕੇ ਉੱਠੀ, ਹਫੜਾ ਤਫੜੀ ਦੇ ਵਿੱਚ ਹਥਿਆਰ ਸੰਭਾਲੇ ਤੇ ਆਪਣੇ ਭਾਣੇ ਗੁਰੂ ਜੀ ਉੱਤੇ ਟੁੱਟ ਪੈਣ ਲਈ ਦੌੜੀ ਸਾਰੀ ਫੌਜ। ਪਰ ਘੂਪ ਹਨੇਰੇ ਦੇ ਵਿੱਚ ਕੋਈ ਪਛਾਣ ਨਾ ਹੋਵੇ। ਸਾਰਾ ਸਿਪਾਹ ਸਲਾਰ ਬਦਹਵਾਸ਼ੀ ਦੇ ਵਿੱਚ ਚੀਖ ਚੀਖ ਕੇ ਹੁਕਮ ਚਾੜਨ ਲੱਗੇ।
ਕਿ ਫੜ ਲਓ ਗੁਰੂ ਨੂੰ, ਫੜ ਲਓ ਗੁਰੂ ਨੂੰ, ਇਸ ਤਰ੍ਹਾਂ ਹੁਕਮ ਚਾੜਨ ਲੱਗੇ। ਤੇ ਮੁਗਲ ਸਿਪਾਹੀ ਬਦਹਵਾਸ਼ੀ ਦੇ ਵਿੱਚ ਆਪਣੇ ਹੀ ਸਾਥੀਆਂ ਦੇ ਆਹੂ ਲਾਹੁਣ ਲੱਗੇ ਹਨੇਰੇ ਦੇ ਵਿੱਚ, ਘੂਪ ਹਨੇਰੇ ਦੇ ਵਿੱਚ। ਖੂਬ ਘਮਸਾਨ ਮਚਿਆ। ਗੁਰੂ ਜੀ ਸਿੱਖਾਂ ਸਮੇਤ ਮੁਗਲਾਂ ਦੀ ਛਾਉਣੀ ਦੇ ਪਿੱਛੇ ਦੀ ਨਿਕਲ ਗਏ ਤੇ ਮੁਗਲ ਫੌਜੀ ਆਪੋ ਦੇ ਵਿੱਚ ਹੀ ਇੱਕ ਦੂਜੇ ਦੇ ਗਲੇ ਵੱਢਦੇ ਰਹਿ ਗਏ। ਜਦੋਂ ਦਿਨ ਨਿਕਲਿਆ ਤੇ ਉਹਨਾਂ ਨੂੰ ਆਪਣੀ ਮੂਰਖਤਾ ਦਾ ਪਤਾ ਲੱਗਿਆ ਵੀ ਅਸੀਂ ਤਾਂ ਆਪਦਿਆਂ ਨੂੰ ਹੀ ਮਾਰ ਬੈਠੇ। ਸ਼ਰਮ ਨਾਲ ਪਾਣੀ ਪਾਣੀ ਹੋਣ ਲੱਗੇ, ਕਸਮਾਂ ਵੀ ਤੋੜੀਆਂ ਤੇ ਆਪਣਿਆਂ ਦਾ ਹੀ ਘਾਣ ਕਰਵਾ ਬੈਠੇ। ਹੁਣ ਉਹ ਸੰਭਲੇ ਤੇ ਦੰਦ ਕਿਰਚਦੇ ਗੁਰੂ ਜੀ ਦਾ ਪਿੱਛਾ ਕਰਨ ਦੌੜੇ, ਪਰ ਗੁਰੂ ਜੀ ਕਿੱਥੋਂ ਹੱਥ ਆਉਂਦੇ? ਉਹ ਸਤਿਗੁਰੂ ਪਾਤਸ਼ਾਹ ਚਮਕੌਰ ਵੱਲ ਨਿਕਲ ਗਏ ਸਨ, ਪਰ ਮੁਗਲਾਂ ਦਾ ਮੁਗਲਾਂ ਦੇ ਪਿੱਛਾ ਕਰਨ ਕਰਕੇ ਸਿੱਖ ਅਤੇ ਗੁਰੂ ਪਰਿਵਾਰ ਸਭੇ ਇੱਕ ਦੂਜੇ ਨਾਲੋਂ ਨਿਖੜ ਗਏ, ਜਿਹਨੂੰ ਪਰਿਵਾਰ ਵਿਛੋੜਾ ਕਹਿ ਦਿੰਦੇ। ਪਰਿਵਾਰ ਵਿਛੋੜਾ ਹੋ ਗਿਆ। ਗੁਰੂ ਜੀ ਆਪਣੇ ਦੋ ਵੱਡੇ ਸੁਪੁੱਤਰਾਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਕੁਝ ਸਿੰਘਾਂ ਨਾਲ ਚਮਕੌਰ ਸਾਹਿਬ ਪਹੁੰਚ ਗਏ। ਵੱਡੇ ਮਾਤਾ ਗੁਜਰ ਕੌਰ ਜੀ, ਦੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਨਾਲ ਹੋਰ ਕੁਝ ਸਿੰਘ ਉਹ ਹੋਰ ਪਾਸੇ ਨਿਕਲ ਗਏ। ਗੁਰੂ ਘਰ ਦਾ ਖਜ਼ਾਨਾ ਤੇ ਅਮੁੱਲਾ ਸਾਹਿਤ ਸਰਸਾ ਦਰਿਆ ਪਾਰ ਕਰਦਿਆਂ ਜਲ ਦੀ ਭੇਟ ਚੜ੍ਹ ਗਿਆ। ਵੀਰਤਾ ਅਤੇ ਬਲੀਦਾਨ। ਚਮਕੌਰ ਪਹੁੰਚ ਕੇ ਗੁਰੂ ਜੀ ਨੇ ਇੱਕ ਕੱਚੀ ਹਵੇਲੀ ਵਿੱਚ ਡੇਰਾ ਕੀਤਾ, ਜਿਹਨੂੰ ਚਮਕੌਰ ਦੀ ਗੜ੍ਹੀ ਕਹਿ ਦਿੰਦੇ। ਇਹ ਹਵੇਲੀ ਗੜ੍ਹੀ ਦੀ ਸ਼ਕਲ ਦੀ ਬਣੀ ਹੋਈ ਸੀ। ਗੁਰੂ ਜੀ ਨੇ ਮਸਾਂ ਥੋੜਾ ਜਿਹਾ ਆਰਾਮ ਕੀਤਾ ਸੀ ਕਿ ਪਤਾ ਲੱਗਾ ਮੁਗਲ ਫੌਜਾਂ ਵੀ ਪਿੱਛਾ ਕਰਦੀ ਹੋਈ ਚਮਕੌਰ ਵੱਲ ਵੱਧ ਰਹੀ ਹੈ। ਗੁਰੂ ਜੀ ਨੇ ਜਲਦੀ ਨਾਲ ਹਵੇਲੀ ਵਿੱਚ ਜ਼ਰੂਰੀ ਮੋਰਚਾਬੰਦੀ ਕਰ ਲਈ। ਮੁਗਲ ਫੌਜ ਚਮਕੌਰ ਪਹੁੰਚ ਗਈ।
ਉਸਨੇ ਗੜ੍ਹੀ ਨੂੰ ਘੇਰਾ ਪਾ ਲਿਆ। ਯੁੱਧ ਸ਼ੁਰੂ ਹੋਇਆ। ਇਹ ਯੁੱਧ ਵੀ ਬੜਾ ਅਨੋਖਾ ਸੀ। ਇੱਕ ਪਾਸੇ ਵੀਹ ਹਜ਼ਾਰ ਤੋਂ ਵੱਧ ਮੁਗਲ ਫੌਜ ਸੀ ਤੇ ਨਾਲ ਪਹਾੜੀ ਸੈਨਾ ਸੀ, ਅਤੇ ਦੂਜੇ ਪਾਸੇ ਗਿਣਤੀ ਦੇ ਕੁਝ ਸਿੰਘ ਯੋਧੇ ਸਨ, ਉਹ ਵੀ ਹਫ਼ਤਿਆਂ ਦੇ ਫਾਕਿਆਂ ਨਾਲ ਸਿੱਥਲ, ਕਮਜ਼ੋਰ ਤੇ ਨਿਢਾਲ। ਪਰ ਸਤਿਗੁਰਾਂ ਨੇ ਉਹਨਾਂ ਦੇ ਅੰਦਰ ਅਜਿਹੀ ਰੂਹ ਭਰੀ ਹੋਈ ਸੀ ਕਿ ਉਹ ਵੈਰੀ ਦੇ ਟਿੱਡੀ ਦਲ ਨੂੰ ਵੇਖ ਕੇ ਵੀ ਰਤਾ ਨਹੀਂ ਘਬਰਾਏ, ਬਲਕਿ ਪੂਰੇ ਜੋਸ਼ ਨਾਲ ਦੁਸ਼ਮਣਾਂ ਦਾ ਸਾਹਮਣਾ ਕਰਨ ਲਈ ਤਿਆਰ ਹੋ ਗਏ। ਗੁਰੂ ਜੀ ਨੇ ਪਹਿਲਾਂ ਪੰਜ ਸਿੰਘਾਂ ਨੂੰ ਥਾਪੜਾ ਦੇ ਕੇ ਰਣਭੂਮੀ ਦੇ ਵਿੱਚ ਭੇਜਿਆ। ਧਰਮ ਦੀ ਰੱਖਿਆ ਤੇ ਜੋਸ਼ ਦੇ ਵਿੱਚ ਭਰੇ ਹੋਏ ਉਹ ਸੂਰਬੀਰ ਯੋਧੇ ਇੰਨੇ ਰੋਹ ਤੇ ਵੀਰਤਾ ਨਾਲ ਲੜੇ ਕਿ ਦੁਸ਼ਮਣ ਵੀ ਵਾਹ ਵਾਹ ਕਰ ਉੱਠੇ। ਅਣਗਿਣਤ ਵੈਰੀਆਂ ਨੂੰ ਪਾਰ ਬੁਲਾਉਂਦੇ ਹੋਏ, ਆਹੂ ਲਾਹੁੰਦੇ ਹੋਏ ਉਹ ਸੂਰਮੇ ਲੜਦੇ ਲੜਦੇ ਸ਼ਹੀਦ ਹੋ ਗਏ। ਫਿਰ ਪੰਜ ਹੋਰ ਅੱਗੇ ਆਏ, ਫਿਰ ਪੰਜ ਹੋਰ ਅੱਗੇ ਆਏ, ਤੇ ਇਸ ਤਰ੍ਹਾਂ ਪੰਜ ਪੰਜ ਤੇ ਦੋ ਦੋ ਇੱਕ ਇੱਕ ਕਰਕੇ ਸਿੰਘ ਆਪਣੀ ਆਹੁਤੀ ਦਿੰਦੇ ਗਏ। ਸੋ ਇਸ ਤੋਂ ਬਾਅਦ ਜਿਹੜੀ ਕੱਲ ਨੂੰ ਬਾਬਾ ਅਜੀਤ ਸਿੰਘ ਜੀ ਮੈਦਾਨ ਦੇ ਵਿੱਚ ਨਿਤਰਨਗੇ, ਸਤਿਗੁਰਾਂ ਪਾਸੋਂ ਥਾਪੜਾ ਲੈ ਕੇ ਤੇ ਮੈਦਾਨ ਦੇ ਵਿੱਚ ਦੁਸ਼ਮਣ ਦੇ ਨਾਲ ਦੋ ਹੱਥ ਕਰਨਗੇ, ਉਹਦੀ ਵਿਚਾਰ ਆਪਾਂ ਕੱਲ ਦੀ ਵਿਚਾਰ ਦੇ ਵਿੱਚ, ਇਤਿਹਾਸ ਵਿਚਾਰ ਦੇ ਵਿੱਚ ਕਰਾਂਗੇ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ, ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ ਸਤਿਗੁਰ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।